ਸੋ ਫਾਈਨਲੀ ਮਿੱਤਰੋ, ਚਾਰ ਦਿਨ ਕੋਕਰੇਨ ਦੇ ਵਿੱਚ ਲਾ ਕੇ ਅੱਜ ਫਾਈਨਲੀ ਆਪਾਂ ਟੋਰਾਂਟੋ ਚੱਲੇ ਆਂ। ਬਾਈਆਂ ਦਾ ਧੰਨਵਾਦ ਆ ਬਹੁਤ ਬਹੁਤ, ਬਾਈਆਂ ਕਰਕੇ ਮੈਂ ਅੱਜ ਰੋਟੀ ਖਾਣੀ ਹੈ ਇੰਨੇ ਦਿਨਾਂ ਬਾਅਦ। ਬਾਈ ਟਰੱਕ ਬੜਾ ਘੈਂਟ ਆ ਤੁਹਾਡਾ ਵੋਲਵੋ ਹਨਾ। ਉਹ ਚੈੱਕ ਬਾਈ, ਕੋਕਰੇਨ ਦੀ ਸਕੇਲ ਖੁੱਲੀ ਆ, ਉਹ ਦੇਖੋ। Welcome ਆ ਮਿੱਤਰੋ ਤੁਹਾਡਾ ਨੜਿੰਨਵੇਂ ਦਿਨਾਂ ਦੀ ਟਰੈਕਿੰਗ ਦੇ ਦਸਵੇਂ ਬਲੌਗ ਦੇ ਵਿੱਚ। ਅੱਜ ਆਪਣਾ ਦਸ ਪਰਸੈਂਟ ਚੈਲੰਜ ਕੰਪਲੀਟ ਹੋ ਗਿਆ, ਹੁਣ ਨੱਬੇ ਪਰਸੈਂਟ ਹੋਰ ਰਹਿ ਗਿਆ। ਬਾਕੀ ਅੱਜ ਆਪਾਂ ਫੇਰ ਕੋਕਰੇਨ ਦੇ ਵਿੱਚ ਆ। ਕੋਕਰੇਨ ਦੇ ਵਿੱਚ ਅੱਜ ਹੈਗਾ ਆਪਣਾ ਚੌਥਾ ਦਿਨ। ਦੇਖੋ ਆਪਣਾ ਟ੍ਰੇਲਰ ਹਜੇ ਵੀ ਸੈੱਟ ਨਹੀਂ ਹੋਇਆ, ਹੋ ਚੱਲਿਆ ਆਲਮੋਸਟ, ਕਹਿੰਦੇ ਡਨ ਹੋ ਗਿਆ, ਘੰਟਾ ਕੁ ਹੋਰ ਰਹਿ ਗਿਆ। ਬਾਕੀ ਦੇਖੋ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣੀ ਸੀ, ਸਕੇਲ ਖੁੱਲੀ ਆ ਮਿੱਤਰੋ। ਦੇਖੋ ਟਰੱਕੇ ਟਰੱਕ ਦਿਖ ਰਹੇ ਨੇ, ਦਿਖਾਉਣਾ ਤੈਨੂੰ, ਆਜੋ ਬਾਹਰ। ਕਰੋ ਚੈੱਕ ਬਾਈ, ਕੋਕਰੇਨ ਦੀ ਸਕੇਲ ਖੁੱਲੀ ਆ, ਉਹ ਦੇਖੋ ਸਕੇਲ ਖੁੱਲੀ ਆ ਮਿੱਤਰੋ। ਕਹਿੰਦੇ ਸਾਰੇ ਇੱਧਰ ਨੂੰ ਹੀ ਮੋੜੀ ਜਾ ਰਹੇ ਨੇ। ਆਹ ਦੇਖੋ, ਦਿਖਦੀਆਂ ਲਾਈਟਾਂ ਤੁਹਾਨੂੰ ਜਗਦੀਆਂ, ਇਹ ਮਤਲਬ ਸਕੇਲ ਖੁੱਲੀ ਆ। ਹੁਣ ਸਾਰੇ ਟਰੱਕ ਆਪਣੇ ਮੌਜ ਨਾਲ ਉਰੇ ਲਾਈ ਖੜੇ ਆ, ਜਦੋਂ ਇਹ ਬੰਦ ਹੋਈ ਉਦੋਂ ਤੁਰਨਗੇ। ਬਹੁਤ ਜਾਣੇ ਨੇ ਜਿਹੜੇ ਉਰੀ ਮੋੜੀ ਜਾ ਰਹੇ ਨੇ ਟਰੱਕ ਨੂੰ, ਜਿਨ੍ਹਾਂ ਨੂੰ ਲੱਗਦਾ ਵੀ ਸਾਰਾ ਕੁਝ ਸਹੀ ਆ ਨਾ, ਉਹੀ ਜਾਂਦੇ ਨੇ ਉਧਰ ਨੂੰ। ਉਹ ਖੁੱਲੀ ਆ ਦੇਖੋ, ਇਹਦਾ ਪ੍ਰਭਾਵ ਤਾਂ ਵੱਖਰਾ ਹੀ ਆ ਬਾਈ। ਉਦਾਂ ਹੀ ਥੋੜੀ ਗੱਲਾਂ ਨੇ, ਟਰੱਕਾਂ ਵਾਲੇ ਬਸ ਆ ਲਾਈਟਾਂ ਨੂੰ ਦੇਖ ਕੇ ਹੀ ਡਰਦੇ ਨੇ। ਚਲੋ ਆਪਾਂ ਤਾਂ ਬਚੇ ਹੋਏ ਆ, ਉਰੇ ਖੜੇ ਆ। ਆਜੋ ਆਪਾਂ ਟਰੱਕ ਦੇ ਵਿੱਚ ਚੱਲੀਏ। ਚਾਹ ਵੀ ਮਿੱਤਰੋ ਸਾਡੀ ਬਣ ਰਹੀ ਆ ਘੈਂਟ ਘੈਂਟ। ਬਸ ਹੁਣ ਟ੍ਰੇਲਰ ਦੀ ਵੇਟ ਹੋ ਰਹੀ ਆ, ਟ੍ਰੇਲਰ ਹੋ ਜਾਵੇ ਆਪਣਾ ਓਕੇ, ਫਿਰ ਆਪਾਂ ਨਿਕਲ ਜਾਣਾ। ਬਾਕੀ ਤੁਹਾਨੂੰ ਮੈਂ ਕੱਲ ਵੀਡੀਓ ਦੇ ਵਿੱਚ ਦੱਸਿਆ ਸੀ ਨਾ, ਵਿਨੀਪੈਗ ਤੋਂ ਮੁੰਡੇ ਆ ਰਹੇ ਆ ਆਪਣੀ ਰੋਟੀ ਲੈ ਕੇ, ਸੋ ਉਹ ਵੀ ਪਹੁੰਚਣੇ ਵਾਲੇ ਡੇਢ ਘੰਟੇ ਤੱਕ, ਘੰਟਾ ਕੁ ਇਹਨੂੰ ਲੱਗ ਜਾਣਾ। ਸੋ ਪੰਦਰਾਂ ਵੀਹ ਮਿੰਟ ਰੁਕ ਲਾਂਗੇ, ਵੇਟ ਕਰ ਲਾਂਗੇ, ਨਾਲੇ ਬਾਈਆਂ ਨੂੰ ਮਿਲ ਲਾਂਗੇ, ਨਾਲੇ ਆਪਾਂ ਰੋਟੀ ਖਾ ਲਾਂਗੇ, ਫਿਰ ਆਪਾਂ ਤੁਰਾਂਗੇ। ਡਿਲੀਵਰੀ ਤਾਂ ਕੱਲ ਨੂੰ ਸਵੇਰੇ ਹੀ ਹੋਣੀ ਆ, ਠੀਕ ਆ ਬਾਈ। ਬਾਕੀ ਦੱਸਿਓ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਬਾਈ ਦੇਖੋ ਟਰੱਕ ਲਾਈ ਮੌਜਾਂ ਦੇ ਨਾਲ ਖੜੇ ਨੇ ਹਨਾ, ਸਕੇਲ ਨਹੀਂ ਬੰਦ ਹੋ ਰਹੀ ਬਾਈ, ਸਵੇਰ ਦੀ ਉਹ ਖੁੱਲੀ ਆ। ਦੇਖੋ ਆਜੋ ਹੁਣ ਆਪਾਂ ਚਾਹ ਪੀਏ। ਚਾਹ ਦੇ ਨਾਲ ਬਈ ਸਾਡੇ ਕੋਲ ਨੌ ਬਿਸਕੁਟ ਰਹਿ ਗਏ ਸੀਗੇ, ਦੇਖੋ ਅਸੀਂ ਡਿਵਾਈਡ ਕਰ ਲਏ, ਚਾਰ ਚਾਰ ਅੱਧਾ ਅੱਧਾ। ਚੱਕ ਬਈ ਆਪਣੇ, ਇੱਕ ਪਾਸਾ ਤੇਰਾ ਏ। ਟ੍ਰੇਲਰ ਬਈ ਮਿੱਤਰੋ ਆਪਣਾ ਓਕੇ ਹੋ ਗਿਆ ਹੈ, ਕਹਿੰਦੇ ਕਰ ਲਓ ਹੁੱਕ, ਬਟ ਥੋੜੇ ਜਿਹੇ ਬ੍ਰੇਕ ਬਰੂਕ ਜੇ ਚੈੱਕ ਕਰਨੇ ਆ ਇਹਨਾਂ ਨੇ। ਚਲੋ ਕਰਦੇ ਆ ਆਪਾਂ ਟਰੱਕ ਨੂੰ ਕਰ ਦਈਏ ਹੁੱਕ ਪਹਿਲਾਂ। ਖੁਸ਼ੀ ਬਾਹਲੀ ਹੋਈ ਪਈ ਆ ਅੱਜ ਮਿੱਤਰੋ, ਚੌਥਾ ਦਿਨ ਹੋ ਗਿਆ ਆਪਣਾ ਕੋਕਰੇਨ ਦੇ ਵਿੱਚ, ਕੋਕਰੇਨ ਨਾਲ ਵੀ ਪਿਆਰ ਹੋ ਗਿਆ ਹੁਣ ਤੇ।
ਸਕੇਲ ਬੰਦ ਹੋ ਗਈ ਮਿੱਤਰੋ, ਸਕੇਲ ਬੰਦ ਦੇਖੋ। ਮੌਜਾਂ ਲੱਗ ਗਈਆਂ ਸਾਰਿਆਂ ਨੂੰ। ਇੱਧਰ ਆਪਣਾ ਟਰੱਕ ਟ੍ਰੇਲਰ ਸਾਰਾ ਕੁਝ ਸਹੀ ਹੋ ਗਿਆ ਤੇ ਆਪਾਂ ਹੁਣ ਬਾਈ ਨਿਕਲਣਾ ਉਰੋਂ। ਆਪਣੇ ਮਿੱਤਰ ਬਾਈ ਵਿਨੀਪੈਗ ਤੋਂ ਆ ਰਹੇ ਸੀ ਨਾ ਰੋਟੀ ਲੈ ਕੇ, ਬਸ ਉਹ ਪਹੁੰਚਣ ਵਾਲੇ ਦਸ ਪੰਦਰਾਂ ਮਿੰਟ ਦੇ ਵਿੱਚ। ਸੋ ਆਪਾਂ ਹੁਣ ਰੋਟੀ ਖਾ ਕੇ ਤੁਰਾਂਗੇ। ਇੰਨੀ ਕੁ ਜ਼ਿਆਦਾ ਭੁੱਖ ਲੱਗੀ ਹੋਈ ਆ ਰੋਟੀ ਦੀ, ਬਾਈ ਦੀਆਂ ਦੇਖੋ ਪੰਜ ਛੇ ਰੋਟੀਆਂ ਖਾ ਕੇ ਜਾਊਂਗਾ ਅੱਜ ਮੈਂ। ਚਲੋ ਕਰੀਏ ਵੇਟ ਬਾਈਆਂ ਦੀ। ਸੋ ਫਾਈਨਲੀ ਮਿੱਤਰੋ ਚਾਰ ਦਿਨ ਕੋਕਰੇਨ ਦੇ ਵਿੱਚ ਲਾ ਕੇ ਅੱਜ ਫਾਈਨਲੀ ਆਪਾਂ ਟੋਰਾਂਟੋ ਚੱਲੇ ਆ। ਇਹਦੀ ਡਿਲੀਵਰੀ ਸਵੇਰੇ ਹੋਊਗੀ, ਅੱਜ ਆਪਾਂ ਰਾਤ ਨੂੰ ਪਹੁੰਚ ਜਾਂਗੇ। ਮੇਨ ਕੰਮ ਆ ਗਿਆ ਹੁਣ ਤੇਲ ਪਾਉਣ ਦਾ। ਤੇਲ ਪੈਂਦਾ ਆਪਣਾ ਪੈਟਰੋ ਤੋਂ, ਪੈਂਟਰੋ ਰਹਿ ਗਿਆ ਉਹ ਉੱਥੇ ਪਰੇ, ਠੀਕ ਆ। ਸਕੇਲ ਹੋ ਗਈ ਬੰਦ। ਚਲੋ ਪਹਿਲਾਂ ਆਪਾਂ ਤੇਲ ਪਾਉਂਦੇ ਆ, ਉੱਥੇ ਹੀ ਆਪਣੇ ਮਿੱਤਰ ਰੋਟੀ ਲੈ ਕੇ ਆ ਰਹੇ ਆ, ਰੋਟੀ ਖਾਂਦੇ ਆ ਤੇ ਫਿਰ ਆਪਾਂ ਚੱਲਦੇ ਆ। ਆ ਜਾਓ। ਚਲੋ ਬਈ ਮਿੱਤਰੋ ਪਹਿਲਾਂ ਤੇਲ ਪਵਾਈਏ। ਸਕੇਲ ਦੇਖੋ ਬੰਦ ਆ, ਮੌਜਾਂ ਨੇ ਮੌਜਾਂ। ਪੰਪ ਬਸ ਨਾਲ ਹੀ ਆ ਨਾ, ਕੱਲ ਆਪਾਂ ਗਏ ਸੀ ਤੁਰ ਕੇ, ਉੱਥੇ ਤੇਲ ਪਵਾ ਕੇ ਮੁੰਡਿਆਂ ਨੂੰ ਮਿਲ ਕੇ ਫਿਰ ਆਪਾਂ ਨਿਕਲ ਜਾਣਾ Toronto।
A few minutes later.
ਮਿੱਤਰੋ ਆਪਾਂ ਟਰੱਕ ਨੂੰ ਲੈ ਆਏ ਆ ਐਸਓ ਦੇ ਪੰਪ ਤੇ। ਦੇਖੋ ਉਰੇ ਲਿਆਂਦਾ, ਮੈਂ ਕਿਹਾ ਜੇ ਸਕੇਲ ਦੁਬਾਰਾ ਖੁੱਲ ਗਈ ਰੌਲਾ ਪੈ ਸਕਦਾ, ਮੈਂ ਉੱਥੋਂ ਟਰੱਕ ਪੈਟਰੋ ਤੋਂ ਉਰੇ ਲੈ ਆਇਆ। ਤੇ ਮੁੰਡੇ ਆ ਰਹੇ ਆ, ਕਹਿੰਦੇ ਪਹੁੰਚਣੇ ਵਾਲੇ ਆ, ਨੇੜੇ ਹੀ ਆ, ਬਸ ਦੋ ਕੁ ਮਿੰਟ ਦਾ ਰਾਹ ਰਹਿ ਗਿਆ ਉਹਨਾਂ ਦਾ। ਫਿਰ ਰੋਟੀ ਖਾਂਦੇ ਆ, ਨਾਲੇ ਤੁਹਾਨੂੰ ਮਿਲਾਉਣੇ ਆ, ਠੀਕ ਆ। ਆ ਗਏ ਬਸ ਬਾਈ ਮੁੰਡੇ, ਕਹਿੰਦੇ ਮਿੱਤਰੋ ਆ ਗਏ ਨੇ। ਇਹੀ ਆ ਬਾਈ, ਯੈਸ ਇਹੀ ਆ ਬਾਈ, ਆ ਜਾਓ ਮਿਲਾਈਏ ਤੁਹਾਨੂੰ। ਟੈਂ ਟੈਂ ਟੈਂ। ਬਾਈ ਉਹਨੀ ਸੈੱਟ ਕਰ ਰਹੇ ਆ ਆਪਣੇ ਆਪ ਨੂੰ। ਕਿੱਦਾਂ ਜੀ? ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਹੈ ਜੀ? ਘੈਂਟ ਘੈਂਟ। ਰੋਟੀ ਤਿਆਰ ਹੋ ਰਹੀ ਆ ਮਿੱਤਰੋ, ਬਾਈਆਂ ਦਾ ਧੰਨਵਾਦ ਆ ਬਹੁਤ ਬਹੁਤ, ਬਾਈਆਂ ਕਰਕੇ ਮੈਂ ਅੱਜ ਰੋਟੀ ਖਾਣੀ ਆ ਇੰਨੇ ਦਿਨਾਂ ਬਾਅਦ। ਬਾਈ ਟਰੱਕ ਬੜਾ ਘੈਂਟ ਆ ਤੁਹਾਡਾ ਵੋਲਵੋ ਹਨਾ?
ਹਾਂਜੀ ਵੀਰੇ।
ਨਵਾਂ ਟਰੱਕ ਆ ਬਾਈ, ਦੋ ਹਜ਼ਾਰ ਪੱਚੀ ਮਾਡਲ। ਦਿਲਪ੍ਰੀਤ ਤਾਂ ਕਹਿੰਦਾ ਬਈ ਮੈਂ ਸੌਣਾ, ਪੀਜ਼ਾ ਖਾ ਕੇ ਸੌਂ ਗਿਆ। ਮੈਂ ਕਿਹਾ ਚੱਲ ਸੌਂ ਜਾ ਤੇ ਆਪਾਂ ਖਾਂਦੇ ਆ ਰੋਟੀ। ਰੋਟੀ ਹੋ ਗਈ ਮਿੱਤਰੋ ਸਾਡੀ ਤਿਆਰ। ਆਹ ਬਾਈ ਦੇ ਨਾਲ ਹੁੰਦੀ ਹੁੰਦੀ ਮੇਰੀ ਗੱਲ, ਅਸੀਂ ਬੜਾ ਪਲਾਨ ਬਣਾਉਣਾ ਵੀ ਇੱਥੇ ਮਿਲਾਂਗੇ ਇੱਥੇ ਮਿਲਾਂਗੇ, ਤੇ ਮਿਲੇ ਆ ਅਸੀਂ ਦੇਖ ਲਾ ਰੋਟੀ ਲਈ ਇਕੱਠੇ ਹੋਏ। ਯੋ ਜਿਹੜਾ ਬਈ ਤੁਸੀਂ ਹੁਣ ਗਾਣਾ ਸੁਣ ਕੇ ਹਟੇ ਆ, ਉਹ ਆ ਬਾਈ ਨੇ ਗਾਇਆ। ਜਲਦੀ ਹੀ ਰਿਕਾਰਡ ਕਰਾਂਗੇ ਤੇ ਬਾਈ ਦਾ ਆਊਗਾ, ਸ਼ੇਅਰ ਕਰਿਓ। ਬਾਕੀ ਤੁਸੀਂ ਦੱਸਿਓ ਵੀਡੀਓ ਦੇ ਵਿੱਚ ਵੀ ਕਿੱਦਾਂ ਲੱਗਿਆ ਤੁਹਾਨੂੰ ਗਾਣਾ। ਬਾਕੀ ਬਾਈ ਧੰਨਵਾਦ, ਬਹੁਤ ਵਧੀਆ ਲੱਗੀ ਰੋਟੀ ਮੈਨੂੰ, ਮੈਂ ਚਾਰ ਦਿਨ ਹੋ ਗਏ ਅੱਜ ਖਾਧੀ ਨੂੰ। ਤੇ ਬਰਾੜ ਸਾਹਿਬ ਧੰਨਵਾਦ ਤੁਹਾਡਾ ਬਹੁਤ ਬਹੁਤ। ਟਰੱਕ ਤੁਹਾਡਾ ਬਹੁਤ ਸੋਹਣਾ ਵਾ, ਦੇਖੋ ਐਨ ਘੈਂਟ ਬਣਾਇਆ ਨਵਾਂ ਦੋ ਹਜ਼ਾਰ ਪੱਚੀ ਮਾਡਲ। ਠੀਕ ਆ ਬਾਈ ਬਰਾੜ?
ਹਾਂਜੀ ਬਾਈ ਜੀ।
ਠੀਕ ਆ ਬਾਈ ਜੀ, ਓਕੇ ਜੀ, ਮਿਲਦੇ ਆ ਤੁਹਾਨੂੰ ਫਿਰ।
ਹਜੇ ਬਈ ਬਾਈਆਂ ਨਾਲ ਗੱਲ ਕਲੀਅਰ ਨਹੀਂ ਹੋਈ, ਹਜੇ ਬਾਈਆਂ ਨੂੰ ਮਿਲਣਾ ਆਪਾਂ ਨਾਰਥ ਵੇ ਜਾ ਕੇ। ਨਾਰਥ ਵੇ ਆਪਾਂ ਬੁੱਕ ਚੇਂਜ ਕਰਨੀ ਆ ਨਾ, ਬਾਈ ਕਹਿੰਦੇ ਸੈਂਡਵਿਚ ਬਣਾਵਾਂਗੇ ਅਸੀਂ। ਮੈਂ ਕਿਹਾ ਚਲੋ ਠੀਕ ਆ। ਹੁਣ ਬਾਈਆਂ ਨੂੰ ਆਪਾਂ ਟੱਕਰਾਂਗੇ ਨਾਰਥ ਵੇ, ਚਲੋ ਚੱਲੀਏ। ਧੰਨਵਾਦ ਆ ਬਾਈਆਂ ਦਾ, ਰੋਟੀ ਖਵਾ ਦੀ ਰੱਜ ਕੇ ਆਪਾਂ। ਬਾਈ ਉਹ ਨਹੀਂ ਬਈ ਨਿਕਲ ਗਿਆ ਟਰੱਕ ਲੈ ਕੇ, ਬਾਈਆਂ ਦੇ ਨਾਲ ਨਾਲੇ ਜਾਣਾ। ਬਾਈ ਕਹਿੰਦੇ ਬਰਾਬਰ ਹੀ ਚੱਲਾਂਗੇ ਆਪਾਂ। ਨਾਰਥ ਵੇ ਜਾ ਕੇ ਆਪਾਂ ਹੁਣ ਰੁਕਾਂਗੇ ਬ੍ਰੇਕ ਚੈੱਕ ਏਰੀਏ ਤੇ, ਉੱਥੇ ਖਾਵਾਂਗੇ ਸੈਂਡਵਿਚ। ਹੁਣ ਆਪਾਂ ਕਿਤੇ ਨਹੀਂ ਰੁਕਣਾ। ਮਿੱਤਰੋ, ਬਾਈ ਹੋਣੀ ਨਿਕਲ ਗਏ ਆ, ਆਪਾਂ ਅੱਗੇ ਜਾ ਕੇ ਕਿਤੇ ਸੋਹਣੀ ਜਿਹੀ ਲੋਕੇਸ਼ਨ ਤੇ ਰੁਕਾਂਗੇ। ਦਿਲਪ੍ਰੀਤ ਵੀ ਆਪਣਾ ਉੱਠ ਖੜਿਆ। ਦਿਲਪ੍ਰੀਤ ਕਹਿੰਦਾ ਵੀਡੀਓ 'ਚ ਨਾ ਲੈ ਕੇ ਆਈਂ, ਮੈਂ ਕੋਈ ਚੱਕਰ ਨਹੀਂ। ਸਾਹਮਣੇ ਦੇਖੋ ਬਈ, ਦੋ ਟਰੱਕ ਜਾ ਰਹੇ ਨੇ, ਦੋਨੋਂ ਰਾਈਟ ਲਿੰਕ ਦੇ ਨੇ। ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿਹੜਾ ਬਾਈਆਂ ਦਾ, ਕਿਹੜਾ ਦੂਜੇ ਬਾਈਆਂ ਦਾ। ਸੋ ਦੇਖਦੇ ਆ, ਆਪਾਂ ਫੋਨ ਤੇ ਗੱਲ ਕਰਾਂਗੇ ਬਾਈਆਂ ਦੇ ਨਾਲ, ਜਿੱਥੇ ਸੈਟਿੰਗ ਬਹਿ ਗਈ ਨਾ ਉੱਥੇ ਆਪਾਂ ਰੁਕ ਜਾਣਾ, ਨਾਲੇ ਬੁੱਕ ਚੇਂਜ ਕਰ ਲਾਂਗੇ, ਨਾਲੇ ਸੈਂਡਵਿਚ ਤੇ ਚਾਹ ਖਾਵਾਂਗੇ ਪੀਵਾਂਗੇ। ਠੀਕ ਆ ਬਾਈ। ਆਪਾਂ ਬਈ ਆ ਕੇ ਰੁਕ ਗਏ ਆ ਟਕਮਸੀ ਸ਼ੋਰ ਦੇ ਐਸਓ ਦੇ ਪੰਪ ਤੇ। ਦੇਖੋ ਟਰੱਕੇ ਟਰੱਕ ਸਿਉਂ ਨਹੀਂ ਖੜੇ ਆ। ਦਿਲਪ੍ਰੀਤ ਇਨਸਪੈਕਸ਼ਨ ਕਰ ਰਿਹਾ ਪੂਰੀ ਟਰੱਕ ਦੀ। ਇੱਥੇ ਰੁਕਣ ਦਾ ਕਾਰਨ ਇਹ ਸੀ, ਜਿਹੜਾ ਮਕੈਨਿਕ ਸੀਗਾ ਤੁਹਾਨੂੰ ਪਤਾ ਢਿੱਲਾ ਹੀ ਸੀਗਾ, ਉਸ ਤੋਂ ਬਾਅਦ ਉਹਨੇ ਬ੍ਰੇਕ ਇੰਨੇ ਜ਼ਿਆਦਾ ਟਾਈਟ ਕਰਤੇ ਨਾ, ਸਾਨੂੰ ਲਿਆਉਣਾ ਪੈ ਗਿਆ ਆਹ ਚਾਲੀ ਡਾਲਰ ਸਾਨੂੰ ਉਰੇ ਪੈਟਰੋਲ ਦੇ ਪੰਪ ਤੇ ਲਾਉਣੇ ਪੈ ਗਏ। ਇਹਨੇ ਸਾਰੀਆਂ ਚਾਬੀਆਂ ਇਹਦੇ ਨਾਲ ਦਿਲਪ੍ਰੀਤ ਪਹਿਲਾਂ ਥੱਲੇ ਵੜਿਆ, ਨੈਟ ਨੁੱਟ ਜੇ ਸੈੱਟ ਬੈਟ ਕੀਤੇ, ਫੋਨ ਤੇ ਮਕੈਨਿਕ ਨਾਲ ਗੱਲ ਕਰ ਕਰਕੇ ਉਹਨੂੰ ਸੈੱਟ ਕੀਤਾ ਬ੍ਰੇਕਾਂ ਨੂੰ। ਤੇ ਬਾਈ ਹੋਣੀ ਤਾਂ ਬਈ ਨਿਕਲ ਗਏ ਸੀ, ਬਾਈਆਂ ਨੂੰ ਪਹਿਲਾਂ ਹੀ ਕਹਿ ਤਾ ਸੀ ਬਾਈ ਤੁਸੀਂ ਨਿਕਲ ਜਾਓ, ਅਸੀਂ ਬ੍ਰੇਕਾਂ ਬਰੂਕਾਂ ਸੈੱਟ ਕਰਨੀਆਂ ਨੇ। ਤੇ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਖਿਲਾਇਆ ਪਲਾਇਆ। ਹੁਣ ਸੈਂਡਵਿਚ ਖਾਣੇ ਸੀ ਬਟ ਚਲੋ ਉਹ ਰਹਿ ਗਿਆ, ਹੁਣ ਫੇਰ ਕਿਸੇ ਦਿਨ ਫੇਰ ਮਿਲਾਂਗੇ ਬਾਈਆਂ ਨੂੰ, ਫੇਰ ਖਾਵਾਂਗੇ ਪੀਵਾਂਗੇ। ਠੀਕ ਆ, ਹੁਣ ਦਿਲਪ੍ਰੀਤ ਕਰ ਰਿਹਾ ਇੰਸਪੈਕਸ਼ਨ, ਬਾਕੀ ਤੁਹਾਨੂੰ ਮਿਲਦੇ ਆ। ਐਸਓ ਦੇ ਪੰਪ ਤੋਂ ਬਈ ਅਸੀਂ ਨਿਕਲ ਗਏ ਆ ਤੇ ਇਹਦੀ ਡਿਲੀਵਰੀ ਹੋਣੀ ਆ ਸਕਾਰਬਰੋ। ਸਕਾਰਬਰੋ ਜਾ ਰਹੇ ਆ ਆਪਾਂ ਸਵੇਰੇ, ਮੈਨੂੰ ਲੱਗਦਾ ਛੇ ਸੱਤ ਵਜੇ ਡਿਲੀਵਰੀ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਜਾਣਾ ਵਾ ਬੀਸੀ, ਬੀਸੀ ਵੈਨਕੂਵਰ ਦਾ ਲੋਡ ਹੋਊਗਾ। ਬਾਕੀ ਰਾਹ ਦੇਖੋ, ਮੌਸਮ ਦੇਖੋ ਕਿੰਨਾ ਸੋਹਣਾ, ਇੱਧਰ ਖੇਤ ਦੇਖੋ, ਮੰਨਦੇ ਹੋ ਸਿਰਾ ਲੱਗਿਆ ਪਿਆ ਏ। ਹੁਣ ਤੁਹਾਨੂੰ ਮਿਲਾਂਗੇ ਬਾਈ ਸਕਾਰਬਰੋ। ਦੱਸਿਓ ਇਹ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕੱਲ ਨੂੰ ਤੁਹਾਨੂੰ ਗਿਆਰ੍ਹਵੇਂ ਵਲੌਗ 'ਚ। ਐਦਾਂ ਦਾ ਹੈ ਬਈ ਗਿਆਰਾਂ ਸਤਾਰਾਂ, ਦੇਖੋ ਆਉਣੇ ਆ ਟਰੱਕ ਭੱਜੇ, ਦੋਨੋਂ ਪਾਸੇ ਜੰਗਲੀ ਰਾਹ ਆ, ਆਉਣੇ ਆ ਭੱਜੇ, ਦੇਖੋ ਟਰੱਕ ਦੱਬੀ ਉਹ ਆਉਣੇ ਆ। ਦੇਖੋ ਲੈ ਰਾਹ ਦੇਖੋ ਕਿਵੇਂ ਕ੍ਰਾਸ ਕੀਤਾ ਇਹਨੇ। <laughs> ਯੇ।